ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਇੱਕ ਹੋਰ ਬਲੌਗ 'ਚ। ਤੇ ਲੱਗੇ ਹੋਏ ਆ ਕੰਬਾਈਨ ਰਿਪੇਅਰ ਨੂੰ, ਚੱਲ ਰਿਹਾ ਕੰਮ ਕਾਰ। ਬਾਕੀ ਅਸੈਂਬਲੀ ਦਾ ਕੰਮ ਆਪਾਂ ਕਰਤਾ ਲੱਕੀ, ਅਸੈਂਬਲੀ ਵਾਲਾ ਆਪਣਾ ਕੰਮ ਸਾਰਾ ਹੋ ਗਿਆ। ਤੇ ਚੈਨ ਆਪਾਂ ਪਾਤੀ ਨਵੀਂ। ਤੇ ਇੱਧਰ ਆਪਣੇ ਫੋਰਮੈਨ ਸਾਹਿਬ ਲੱਗੇ ਹੋਏ ਨੇ। ਅਸੈਂਬਲੀ ਦਾ ਕੰਮ ਹੋ ਗਿਆ ਜੀ,
ਹੋ ਗਿਆ ਜੀ, ਹੋ ਗਿਆ।
ਅਲਾਈਨਮੈਂਟ ਹੋ ਗਈ, ਚੈਨ ਪਾਈ ਆਪਾਂ super super heavy super heavy chain ਪਾਈ ਦੀ ਆ।
ਡੱਬਾ ਕਿੱਥੇ ਪਿਆ?
ਲੰਮਾ ਡੱਬਾ ਹੋਵੇ।
ਦੋ ਸੀਜ਼ਨ ਲਾ ਜਾਂਦੀ ਆਰਾਮ ਨਾਲ ਝੋਨਾ ਕਣਕ ਦਾ ਯਾਰ। ਅੱਛਾ ਤਾਂ ਹਾਂ ਉਹ ਬਾਕੀ ਇਹਨੂੰ ਗਰੀਸ ਨਹੀਂ ਆਇਆ ਯਾਰ, ਪੁੱਟਣਾ ਪੈਣਾ ਏ ਬਲੋਰ ਵਾਲਾ।
ਹੂੰ
ਪਰਲੀ ਸਾਈਡ ਤੇ ਨੂੰ ਆ ਗਿਆ ਇਹ, ਇਹਨੂੰ ਨਹੀਂ ਆਇਆ ਗਰੀਸ। ਲੈ ਫਿਰ ਪੁਲੀ ਵੀ ਟੰਗਣੀ ਆਪਾਂ। ਤੇ ਇੱਧਰ ਆ ਮਿਲਾਉਂਦੇ ਅੱਜ ਤੁਹਾਨੂੰ, ਅੱਜ ਤੁਹਾਨੂੰ ਮਿਲਾਉਂਦੇ ਆ ਇੱਕ ਨਿਊ ਬੰਦੇ ਨਾਲ, ਮੇਜਰ ਰਾਜਸਥਾਨੀ। ਹਾਂਜੀ, ਕੀ ਹਾਲ ਚਾਲ?
ਤੂੰ ਬੈਂ ਬੇਇੱਜ਼ਤੀ ਕੀਤੀ ਉਹਨੇ।
ਬੇਇੱਜ਼ਤੀ ਕਾਦੀ?
ਓਹੋ,
ਕਾਦੀ ਬੇਇੱਜ਼ਤੀ ਇਹਦੇ ਵਿੱਚ?
ਹੁਣ ਬੋਲੀ ਵਿੱਚ
ਹਾਂ,
ਹੁਣ ਕੀ ਬੋਲੀ ਜਾਂਦੇ ਜੀ, ਦੱਸ।
ਜੋ ਤੇਰੀ ਵੀ। ਹਾਂ, ਹੋਰ ਕੀ ਹਾਲ ਚਾਲ? ਅੱਜ ਤੂੰ ਕਿਵੇਂ ਕਾਕੇ ਦੀ ਜਗ੍ਹਾ ਤੇ ਦੱਸ?
ਕਾਕਾ ਐਮਪੀ ਗਿਆ।
ਅੱਛਾ, ਤੇਰੀ ਡਿਊਟੀ ਲਾ ਗਿਆ?
ਹਾਂ, ਮੇਰੀ ਡਿਊਟੀ ਲਾ ਗਿਆ।
ਕੀ ਕਹਿੰਦਾ ਸੀਗਾ?
ਆਂਦਾ ਪੰਜ ਸੌ ਰੁਪਏ ਦਿਹਾੜੀ ਲੈ ਲਈ।
ਮੇਰੀ ਜਗ੍ਹਾ ਤੇ ਹੈ।
ਹਾਂ।
ਤੇ ਫਿਰ ਹੁਣ ਕਾਕਾ ਜਦੋਂ ਵੀਡੀਓ ਦੇਖੂਗਾ ਫਿਰ ਕੀ ਕਰੂਗਾ?
ਕਾਕਾ ਕੁਛ ਨਹੀਂ।
ਹਾਂ,
ਕਾਕੇ ਨੇ ਕੀ ਵੇਖਣਾ।
ਕਾਕੇ ਵੀ ਆ ਬੰਦਾ ਵੇਖ ਲਾ, ਸਵੇਰ ਦਾ ਹੀ ਲਾਇਆ ਤੇ ਇੱਕ ਧੇਲੇ ਦਾ ਕੰਮ ਨਹੀਂ ਕੀਤਾ ਇਸ ਬੰਦੇ ਨੇ। ਇਹਨੂੰ ਕਹਿ ਕਹਿ ਕੇ ਕੰਮ ਕਰਾ ਰਹੇ ਆ ਵੀ ਫਲਾਨੀ ਥਾਂ ਕੱਪੜਾ ਵੱਜਣ ਵਾਲਾ ਉੱਥੇ ਮਾਰ ਦੇ, ਢਿੰਗਣੀ ਥਾਂ ਵੱਜਣ ਵਾਲਾ ਉੱਥੇ ਮਾਰ ਦੇ।
ਲੋਕ ਲਈ ਲੈ ਡਿਗਰੀਆਂ।
ਮੁੱਕ ਦੀ ਮੁੱਕ ਦੀ ਗੱਲ ਕਾਕੇ ਵੀ ਤੇਰੀ ਦਿਹਾੜੀ ਪੂਰੀ ਕਰਾਉਣੀ ਐ ਇਹਨੇ ਹੈਂ।
ਲੱਖੇ ਮਾੜੇ ਕਰ ਮੂੰਹ ਦੇ ਅੱਗੇ।
ਲੈ, ਲੱਖੇ ਕਦੇ ਚੌਵੀ ਘੰਟੇ ਰਹਿੰਦਾ ਲੈ।
ਲੱਖੇ ਬੋਲ।
ਲੱਖੇ ਦਾ ਮੂੰਹ ਸੋਹਣਾ।
ਲੱਖੇ ਮੂੰਹ ਸੋਹਣਾ ਤੇ ਗੱਲ ਲੱਖਾ ਹੀ ਕਰੇਗਾ ਫਿਰ।
ਨਾ, ਲੱਖਾ ਦੇ ਰੋਜ਼ ਕਰਦਾ, ਜੇ ਤੇਰੇ ਨਾਲ ਕਰਨੀ ਆ ਨਾ। ਅੱਛਾ, ਫਿਰ ਤੈਨੂੰ ਕੀ ਕੀ ਕਹਿ ਕੇ ਗਿਆ ਕਾਕਾ, ਇਹ ਗੱਲਾਂ ਦੱਸ ਦੇ ਸਾਨੂੰ।
ਕਾਕੇ ਰਹਿਣ ਦੇ।
ਨਾ, ਸੱਚੀ ਦੱਸ ਦੇ।
ਚਾਰ ਪੰਜ ਲੱਖ ਲੈਣ ਤੇ।
ਚਾਰ ਪੰਜ ਦੇਣਾ।
ਹਾਂ।
ਤੇ ਫਿਰ ਤੇ ਜੇ ਕਹਿੰਦਾ ਪੈਸੇ ਪੂਸੇ ਦੀ ਲੋੜ ਆਈ?
ਕਾਕਾ ਨੂੰ ਦਸ ਦਿਨ ਲਾਣੇ ਨੇ। ਕੋਈ ਨਹੀਂ ਆਂਦਾ, ਗੂਗਲ ਪੇ ਕਰ ਦਾਂਗਾ।
ਤੇ ਆਪਾਂ ਨੂੰ ਫੋਨ ਕਰ ਦਈਏ ਕਾਕੇ ਨੂੰ।
ਤੂੰ ਕਰ ਦੇ, ਲੋੜ ਪੈ ਗਈ, ਹੋਰ ਕੀ।
ਹੈ
ਹਾਂ।
ਵੀ ਲੋੜ ਪੈ ਗਈ ਅੱਜ ਸਾਨੂੰ।
ਕਾਕਾ ਆਪੇ ਵੇਖ ਲੇਗਾ ਵੀਡੀਓ, ਕਾਕੇ ਕੋਲ ਹੀ ਜਾਣੀ ਏ।
ਤੇ ਇੱਧਰ ਆਪਣਾ ਪੈ ਗਿਆ ਜੀ, ਬੈਰਿੰਗ ਪੈ ਗਏ ਗੋਡਿਆਂ ਵਾਲੇ।
ਬਾਕੀ ਫੋਰਮੈਨ ਸਾਡਾ ਕਾਕਾ ਪਹੁੰਚ ਗਿਆ ਸੀ ਕਰਨਾਲ।
ਆਡੀ ਵੀ ਪੈਣੀ ਤੇ ਕੋਨੂੰ ਕਰਨਾ ਬਣਾ।
ਜਾ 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 ਬਾਤ ਕਸ ਥੱਲੇ ਲਈ ਥੱਲੇ ਕਸ ਲੈ ਕਿਤੇ ਕਸ।
ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ। ਆਪਾਂ ਲਿਆਏ ਸੀਗੇ ਗਰੀਸ ਵਾਲੀ ਗਨ। ਬਹੁਤ ਨਜ਼ਾਰਾ ਆਉਂਦਾ ਇਹਦੇ ਨਾਲ, ਬਹੁਤ ਨਜ਼ਾਰਾ ਆਉਂਦਾ। ਇਹ ਭੈਣ ਗਨ ਭਰਨ ਤੇ ਰਹਿ ਜਾਂਦਾ ਬੰਦਾ।
ਨਾ ਨਾ
ਕੱਲ ਦੋ ਤਿੰਨ ਵਾਰਾਂ ਗਨ ਭਰਨੀ ਪਈ ਸਾਨੂੰ। ਇਹ ਕੰਪਨੀ ਆ ਜੀ R A P D rapid ਪੰਜ ਕੇਜੀ। ਬਾਕੀ ਇਹ ਤਾਂ ਨੂੰ ਚੱਲਦੀਆਂ, ਥੱਲੇ ਨੂੰ ਨਹੀਂ ਚੱਲਦੀਆਂ। ਦੇਖਿਆ,
ਨਾ ਨਵੀਂ ਜੀ।
ਇੰਨੀ ਕੁ ਕੱਢਦੀ ਇੱਕ ਵਾਰੀ ਮਾਰਿਆ ਪੰਪ ਜਾ,
ਹਾਂ,
ਇੰਨੀ ਕੁ ਗਰੀਸ ਕੱਢਦੀ ਇੱਕ ਵਾਰੀ ਮਾਰਿਆ ਪੰਪ ਜਾ।
ਕਾਈ ਮਰਵਾ ਕੇ
ਆਹ ਵੇਖ ਨੀ,
ਠੀਕ ਹੈ ਜੀ।
ਇਹ ਚ ਲੋ ਮੀਡੀਅਮ ਹਾਈ ਸਿਸਟਮ ਜਿਹੜਾ ਦਿੱਤਾ ਆ ਹੈ। ਹੋਰ ਫਿਰ ਤੂੰ ਇਹ ਦੱਸ ਵੀ ਇਹਦੇ ਵਾਸਤੇ ਕੀ ਕਿਵੇਂ ਲੱਗਦੀ ਤੈਨੂੰ ਇਹ ਗੰਨ?
ਵਧੀਆ ਗਾਨ ਨੇ ਲੁੰਦੀ ਇਹਨਾਂ ਬੰਦਾ ਖਰਾਬ ਕਰਤਾ, ਇੱਕ ਪੰਦਰਾਂ ਹਜ਼ਾਰ ਚ ਬੰਦਾ ਰੱਖਣਾ ਸੀ।
ਹਾਂ, ਤੇ ਉਹ ਗੰਨ ਤੇ ਪੈਸੇ ਲਾਤੇ ਆ।
ਆ
ਤੇ ਜੇ ਕਹੇ ਮੈਂ ਜਿੰਨੇ ਦੀ ਗੰਨ ਆਈ ਇਹਨੇ ਮੈਨੂੰ ਦਿੰਦੇ, ਕਹੇ ਮੈਂ ਗੰਨਾ ਭਰੀ ਜਾਂਦਾ।
ਹੋਰ ਨਾਲੇ ਮੇਰਾ ਸੀਜ਼ਨ ਵਧੀਆ ਲੱਗ ਜਾਂਦਾ।
ਹਾਂ, ਬੰਦਾ ਰੌਣਕੀ।
ਬਲੌਗ ਤਾਂ ਬਣ ਜਾਏਗਾ ਤੇਰਾ ਵਧੀਆ।
ਹਾਂ, ਐਕਸ਼ਨ ਸੱਟ ਲਈ ਥੱਲੇ। ਇਹਦੇ ਵੀ ਪਲੇ ਜ਼ਿਆਦਾ ਸੀਗੀ, ਬੈਰਿੰਗ ਉਰਲਾ ਡਾਊਨ ਸੀਗਾ, ਸਪੈਸਰ ਪਾਈ ਜਾਈਦੇ ਸੀ ਤੇ ਪਰ ਪਲੇ ਨਹੀਂ ਨਿਕਲਦੀ।
ਆਹ ਖਤਰਾ ਨਾ।
ਹੂੰ, ਪੁਰਾਣਾ ਕਿੱਸਾ।
ਤੇ ਬਾਕੀ ਹੁਣ ਬੈਰਿੰਗ ਪਾ ਕੇ, ਕਈ ਵਾਰ ਬੈਰਿੰਗ ਦੇਖਣ ਨੂੰ ਸਹੀ ਲੱਗਦਾ ਪਰ ਉਹਦੇ 'ਚ ਢਿੱਲ ਹੋ ਜਾਂਦੀ ਆ। ਆਪਾਂ ਸਪੈਸਰ ਪਾਈ ਜਾਈਦਾ ਤੇ ਪਲੇ ਖਤਮ ਹੀ ਨਹੀਂ ਹੁੰਦੀ। ਉਹ ਬੈਰਿੰਗ ਦਾ ਨੁਕਸ ਹੁੰਦਾ ਜ਼ਿਆਦਾਤਰ। ਇੱਦਾਂ ਹੀ ਫੋਰਮੈਨ।
ਹੂੰ, ਤੈਨੂੰ ਜ਼ਿਆਦਾ ਪਤਾ ਬਾਕੀ ਹੈ ਨਾ।
ਅੱਛਾ,
ਹੋਰ
ਇਹ ਪੁਰਾਣਾ ਖੁੰਗ ਹੈ।
ਪੁਰਾਣਾ ਕੀ ਕੀ ਆ ਤੇ ਤੂੰ ਨਵਾਂ
ਆ ਪੁਰਾਣਾ ਖੁੰਗ। ਅਸੀਂ ਨਵੇਂ ਆ, ਅਸੀਂ ਤਾਂ
ਜ਼ਿਆਦਾ ਵਾ। ਮੈਂ ਕਾਕੇ ਨੂੰ ਕਹਿ ਦੇਣਾ ਹੈ ਵੀ ਆ ਤੇਰਾ ਨਵਾਂ ਖੋਂਗ ਤੰਗ ਕਰਦਾ।
ਬਾਲ। ਹਾਂ, ਕਿਵੇਂ ਸਾਫ ਸਾਫ ਦਾ ਜ਼ੋਰ ਲਾਉਣਾ ਕਿਵੇਂ?
ਬਾਕੀ
ਲਾ ਦੇ ਥੋੜਾ।
ਚੂੜੀਆਂ ਫਰੀ ਸੀਗੀਆਂ। ਨਟ ਥੋੜੇ ਜਿਹੇ ਲੰਮੇ ਲਿਆ ਕੇ ਤੇ ਮੂਸ ਮਾਰਿਆ ਹੁਣ।
ਹੂੰ।
ਮੂਸ ਤੇਰਾਂ ਸਤਾਰਾਂ ਉੱਨੀ ਦਾ ਤੇ ਮਸ਼ੀਨ ਤੇ ਹੋਣਾ ਹੀ ਚਾਹੀਦਾ, ਐਮਰਜੈਂਸੀ ਲੋੜ ਪੈਂਦੀ ਰਹਿੰਦੀ ਆ।
ਹੂੰ।
ਇਹਨੂੰ ਕੱਪੜਾ ਮਾਰ ਕੇ ਰੱਖੀਆਂ ਹੋਏ ਹੂੰ ਦਿਆ ਕੁਛ ਲੱਗਦਿਆ।
ਇਹ ਦਿਹਾੜੀ ਫਾਲਤੂ ਲੱਗ ਜੂਗੀ ਇੱਕ ਮੇਰੀ। ਆ ਦੇ ਯਾਰ, ਹੁਣੇ ਅੱਜੇ ਸਾਰਾ ਕੰਮ ਕਰਾਉਂ।
ਇਹ ਕਾਕਾ ਇਹਨੂੰ ਦਿਹਾੜੀ ਤੇ ਦੇ ਗਿਆ ਸਾਨੂੰ, ਤੇ ਹੁਣ ਕਹਿੰਦਾ ਵੀ
ਆਹ ਸਫਾਈ ਕਰਦੇ ਦੋ ਦਿਹਾੜੀਆਂ ਮੇਰੇ ਲੱਗਣੀਆਂ ਨੇ।
ਅੱਛਾ,
ਹਾਂ,
ਪੂਰੇ ਦੋ ਦਿਨ ਲਾਉਣੇ ਆ।
ਹੋਰ ਮੇਰਾ ਸੱਤ ਹਜ਼ਾਰ ਬਣੇ, ਫਾਇਦਾ ਕੀ ਹੈ ਫਿਰ ਮਸ਼ੀਨ ਰਿਪੇਅਰ?
ਕਾਕੇ ਕਿੰਨਾ ਬਣਾ ਕੇ ਰੱਖ?
ਕਾ-
ਚਾਲੀ।
ਹਾਂ ਹਾਂ, ਕਾਕਾ ਮੈਂ ਚਾਲੀ ਲਾਉਣਾ ਬਣਾ ਕੇ।
ਕਾਕੇ ਨੂੰ ਘੱਲਿਆ ਹੈ। ਜੇ ਕਾਕੇ ਨੇ ਚਾਲੀ ਲਿਆਂਦਾ ਤੇ ਦਸ ਤੇ ਤਾਂ ਆਪਾਂ ਨੂੰ ਹੋਣਾ ਚਾਹੀਦਾ ਹੈ।
ਹਾਂ,
ਚਲ
ਆ ਤੁਹਾਡੇ ਹੱਥ 'ਚ ਹੈਗਾ।
ਤੇ ਆਪਾਂ ਮਹੀਨਾ ਲੱਗੇ ਰਹਿੰਦੇ ਆ
ਜਦ ਤੱਕ ਵਾਪਸ ਨਹੀਂ ਆਉਂਦਾ।
ਜਦੋਂ ਤੱਕ ਵਾਪਸ ਨਹੀਂ ਆਉਂਦਾ ਹੈ। ਉਹ ਪਤਾ ਹੋਵੇ ਕਿ ਵੀ ਚਾਲੀ ਦਾ ਚਾਲੀ ਇੱਧਰ ਲੱਗ ਗਿਆ ਹੈ।
ਨਾ ਨਾ, ਆਉਂਦਿਆਂ ਨੂੰ ਆਖੇ ਵੀ ਦੋ ਦਿਨ ਦਾ ਕੰਮ ਰਹਿ ਗਿਆ ਕਾਕੇ ਨੂੰ, ਵੀ ਦੋ ਦਿਨ ਤੂੰ ਲਵਾ ਹੁਣ।
ਅੱਛਾ, ਹਾਂ ਚਲੋ,
ਲੈ ਬਾਕੀ ਥੋੜਾ ਉੱਤੇ ਹੱਥ ਮਾਰ ਲਾਂਗੇ।
ਹੂੰ
ਇਹ ਤਾਂ ਹਾਸੀਆਂ ਖੇਡੀਆਂ ਚੱਲਦੀਆਂ ਰਹਿੰਦੀਆਂ ਹੈ।
ਹੂੰ
ਲੈ।
ਚਲੋ ਚੜਾਉਂਦੇ ਆ ਹੁਣ।
ਯਾਰ ਆ ਜਾ ਹੁਣ।